ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਕਬੂਤਰਬਾਜ਼ ਵੀਰਾਂ ਦੇ? ਕਬੂਤਰ ਕਬਾਤਰ ਸੱਟ ਨੇ, ਘਰ ਪਰਿਵਾਰ ਠੀਕ ਹੈ? ਲੋ ਜੀ, ਕਰਤੀ ਵਲੌਗ ਦੀ ਸਟਾਰਟਿੰਗ ਤੇ ਤਰਾਈ ਕਰੀ ਜਾਂਦੇ ਆ। ਇੰਨਾ ਕੁ ਕੰਮ ਹੋ ਗਿਆ ਸੀ ਰਾਤ ਆਪਣਾ ਤੇ ਆ ਗਿਆ ਚੋਬਰ। ਅੱਜ ਪੇਪਰ ਖਤਮ ਹੋ ਗਏ ਚੋਬਰ ਦੇ ਤੇ ਹੁਣ ਵਿਹਲੇ ਹੀ ਵਿਹਲੇ ਆ। ਤੇ ਇੱਕ ਨਵਾਂ ਬਦਲਾਅ ਵੀ ਆਇਆ ਬਾਬਿਓ, ਉਹ ਵੀ ਦੱਸਾਂਗੇ ਤੁਹਾਨੂੰ। ਪਹਿਲਾਂ ਤਰਾਈ ਕਰਦੀ ਹਾਂ ਅੱਛੀ ਤਰ੍ਹਾਂ, ਤਰਾਈ ਜ਼ਰੂਰੀ ਹੈ, ਫੇਰ ਹੀ ਪਕੜ ਬ- ਬਣੂਗੀ। ਜਮਾ ਤਰ ਕਰ ਦਾਂਗੇ ਕੋ। ਤੇ ਬਦਲਾਅ ਇਹ ਆਇਆ ਬਾਬੇ, ਦੱਸ ਹੀ ਦਈਏ। ਚਲੋ ਇਹਨੂੰ ਉੱਚਾ ਚੱਕ ਦਾਂਗੇ। ਇੱਟਾਂ ਤੁਹਾਨੂੰ ਪਤਾ ਆਪਣੇ ਕੋਲ ਹੈ ਨਹੀਂ, ਤੇ ਆਪਾਂ ਇਹ ਖੁੱਡਾ ਤੋੜ ਕੇ, ਮੈਂ ਕਿਹਾ ਇਹਦੀ ਛੱਤ ਵੀ ਯਾਰ ਤੁਹਾਨੂੰ ਪਤਾ ਹੀ ਕਿਵੇਂ ਹੈ, ਰਹੀ ਖੜੀ ਹੈ, ਟਾਈਮ ਪਾਸ ਹੈ। ਮੈਂ ਚੱਲ ਇੱਕ ਤਾਂ ਕੋਈ ਚੱਜ ਦਾ ਬਣਾਈਏ ਜੇ ਬਣਾਈ ਜਾਂਦੇ ਆ, ਤਾਂ ਕਰਕੇ ਬਾਬਿਓ ਐਨੇ ਕਬੂਤਰ ਜਿਹੜੇ ਖੁੱਡੇ 'ਚ ਨੇ, ਆ ਜਾਲ ਪਿਆ ਆਪਣੇ ਕੋਲ, ਇਹ 'ਚ ਰੱਖ ਦਾਂਗੇ। ਬਾਕੀ ਦੇਖਦੇ ਹਾਂ ਚਲੋ ਅੱਗੇ ਕੀ ਬਣਦਾ ਹੈ। ਤੇ ਬਾਲੇ ਬੁੱਲੇ ਲੈ ਕੇ ਆਣੇ ਆ, ਉਹ ਨਹੀਂ ਰੱਖਣ ਵਾਸਤੇ, ਕੰਧ ਗੇਟ ਗੂਟ ਦੀ ਥਾਂ ਛੱਡਣ ਵਾਸਤੇ ਹੈ।
ਬਣੇ ਬਣਾਈ ਲਿਆਏ ਬਾਬੇ ਨੂੰ, ਬਣੇ ਬਣਾਏ ਜਿਹੜੇ ਸੀਮਿੰਟ ਵਾਲਿਆਂ ਦੇ ਨੇ।
ਕਿ ਹਾਂ, ਉਹੀ ਉਹ ਦੇਖੀ ਸੀ ਆਪਾਂ, ਉਹ ਲਿਆਵਾਂਗੇ।
ਜੀ ਬਾਬਿਓ, ਚੱਲੇ ਆ ਜੀ ਆਪਾਂ। ਉੱਤੋਂ ਪਾਣੀ ਕੱਢਿਆ ਸੀ ਉਹਦੇ ਵਿੱਚੋਂ, ਖੁੱਡੇ ਵਿੱਚੋਂ, ਤੇ ਤਰਾਈ ਵੀ ਕਰਿਆ ਸੀ। ਤੇ ਹੁਣ ਜਾਂਦੇ ਆਪਾਂ ਗੇਟਾਂ ਵਾਸਤੇ ਬਾਲੇ ਦੇਣ ਤੇ ਇੱਕ ਜਾਲੀ ਵਾਸਤੇ।
ਸਾਦਾ ਪਾਣੀ ਕੱਢਿਆ
ਖੜਿਆ ਪਾਣੀ, ਚੱਲ ਕੋਈ ਨਾ, ਜਾਏ ਕੱਢ ਦਾਂਗੇ ਜਿਹੜਾ ਰਹਿ ਗਿਆ। ਮੋਰਾ ਕੱਢਾਂਗੇ ਯਾਰ ਉੱਥੇ ਯਾਰ, ਪਹਿਲਾਂ ਗਲਤੀ ਕਰਕੇ ਮੋਰਾ ਛੱਡਿਆ ਨਹੀਂ। ਹੁਣ ਜਾ ਕੇ ਲਿਆਨੇ ਆ ਬਾਲੇ ਤੇ ਕਰਦੇ ਆ ਕੰਮ ਆਪਣਾ ਸਟਾਰਟ ਤੇ ਮਿਲਦੇ ਆ ਫਿਰ।
ਜੀ। ਬਾਬੇ ਹੁਣ ਲੈ ਆਏ ਸੀ ਜੀ, ਆਹ ਚੀਜ਼ਾਂ ਕਹਿੰਦੇ ਸੀ ਤੁਹਾਨੂੰ, ਆ ਲੈ ਆਏ ਸੀ ਆਪਾਂ ਚੜਾ ਕੇ ਤੇ ਦੋ ਵੀ ਲਾ ਵੀ ਦਿੱਤੀਆਂ। ਦੱਸਿਓ ਕਿਵੇਂ ਲੱਗੀ ਜਾਂਦੀਆਂ ਕਮੈਂਟਾਂ 'ਚ।
ਦੂਰੋਂ ਦਿਖਾ ਦੇ ਆਪਣਾ ਖੁੱਡਾ,
ਲਓ ਜੀ, ਦੱਸਿਓ। ਇਹ ਹੁਣ ਚੈੱਕ ਕਰੋ ਬਾਬਿਓ, ਕਰੋ ਚੈੱਕ। ਲੈ ਚੋਬਰਾ ਉਰੇ ਦੇਖ ਕੇ ਨਾ ਥਾਮੇਲ ਕੱਢ ਲਈਆਂ। ਲਓ ਜੀ, ਤੇ ਦੱਸਿਓ ਕਮੈਂਟਾਂ 'ਚ ਕੀ ਹਾਲ ਹੈ ਕੀ ਨਹੀਂ ਖੁੱਡੇ ਦਾ ਆਪਣੇ ਦਾ। ਇੱਕ ਕੰਧ ਵਿੰਗੀ ਆ, ਸਾਨੂੰ ਵੀ ਪਤਾ। ਜੇ ਤੁਹਾਨੂੰ ਲੱਗੀ ਜਾਂਦੀ ਕਮੈਂਟ ਕਰਿਓ ਵੀ ਕਿਹੜੀ ਕੰਧ ਵਿੰਗੀ ਹੈ, ਫੇਰ ਹੀ ਪਤਾ ਲੱਗੂਗਾ ਤੁਹਾਡਾ ਵੀ ਬਈ
ਦੇਖਦੇ ਹਾਂ ਕਿ ਨਹੀਂ।
ਦੇਖਦੇ ਹੋ ਕਿ ਨਹੀਂ। ਵੈਸੇ ਜਿੰਨੇ ਭਾਈ ਦੇਖਦੇ ਆ ਸਾਰੇ ਵੀਰਾਂ ਨੂੰ ਲਵ you. ਤੇ ਹੌਲੀ ਹੌਲੀ ਕਰਕੇ ਕੰਮ ਚੱਲੂਗਾ, ਹੈ ਕਿ ਨਹੀਂ। ਤੇ ਇੱਕ ਰਹਿ ਗਿਆ ਇਹ ਉਰੇ, ਰਤਾ ਲੱਗੂਗਾ ਇੱਕ, ਫਿਰ ਬਰਾਬਰ ਹੋ ਜੂਗਾ।
ਲਾ ਦੀਏ, ਚੱਲਦਾ ਨਹੀਂ।
ਤੇ ਉਹ ਲਾਤਾ, ਦਿਖਾ ਦਈਏ ਤੁਹਾਨੂੰ। ਲੋ ਜੀ, ਇੱਧਰ ਵੀ ਲੱਗੂਗੀ ਹੁਣ ਇੱਟ,
ਉਹ ਐ ਕਿਵੇਂ ਲਾਈ ਇੱਧਰ ਐ ਸਿੱਧੀ ਲਾ ਦੀ।
ਐਵੇਂ ਐਵੇਂ ਲੱਗੂਗੀ ਅੱਧੀ।
ਲਿਆ ਫਿਰ ਅੱਧੀ ਟਪਾਲ ਕੇ ਲਾਈਏ।
ਹਾਂਜੀ ਮੇਰੇ ਵੀਰੋ, ਮਸਾਲਾ ਤਿਆਰ ਕਰਨ ਲੱਗ ਗਏ ਤੇ ਵਿੱਚ ਵਾਲਾ ਬਾਲਾ ਰਹਿ ਗਿਆ, ਬਾਹਰ ਵਾਲੇ ਲਾਤੇ ਤੇ ਉੱਥੇ ਵੀ ਰਤਾ ਲਾਤਾ, ਲਾਣਾ ਪਿਆ। ਇਹ ਵੀ ਹੁਣ ਚੱਲ ਪਊਗੀ। ਇੱਕ ਰਤਾ ਹੋਰ ਲਾਵਾਂਗੇ, ਫਿਰ ਕੰਮ ਯਾਰ ਸਕਿੱਪ ਕਰਨਾ ਪਊ ਆਪਾਂ ਨੂੰ।
ਸਕਿੱਪ ਕਿਉਂ ਕਰਨਾ ਪਊਗਾ? ਇੰਨੇ ਕਬੂਤਰ ਕੱਢ ਲਾਂਗੇ ਆਪਾਂ, ਸੀਜ਼ਨ ਦਾ ਟਾਈਮ ਹੈ, ਕਿਤੇ ਛੱਡ ਲਈ ਇੱਕ ਤਾਂ ਛੱਡ ਲਈ, ਕੀ ਪਤਾ ਇੱਕ ਇੱਕ ਜੋਗੇ ਦਾ ਪੈਸੇ ਇਕੱਠੇ ਕਰ ਲਾਂਗੇ, ਕਿਤੇ ਜਿੱਤ ਜੀਏ ਫਿਰ ਬੱਲੇ ਬੱਲੇ ਹੋ ਜੂਗੀ। ਜਿੱਤਦੇ ਤਾਂ ਦੇਖ, ਜਿੱਤਣ ਵਾਲਾ ਮਕਾਨ ਤਾਂ ਬਹੁਤ ਦੂਰ ਪਿਆ ਜੀ।
ਜਿੱਤ ਕੇ ਵੈਸਾ।
ਚਲੋ ਕੋਈ ਗੱਲ ਨਹੀਂ,
ਜਿੱਤ ਕੇ ਭਾਈ।
ਇੱਕ ਵਾਰੀ ਸਕਿੱਪ ਕਰਨਾ ਪਊ, ਛੱਤ ਤੇ ਗੇਟ ਬਾਅਦ ਚ ਕਰ ਦਾਂਗੇ।
ਦੋ ਦੜਾ।
ਤੇ ਇਹਨੂੰ ਕਰਾਂਗੇ ਤਾਂ ਆਪਾਂ ਉੱਚਾ ਹੀ ਖੁੱਡਾ, ਦੋ ਤਿੰਨ ਦਾ ਤੇ ਹੋਰ ਵੀ ਬੰਦਾ ਖੜ ਜੇ ਘਰੇ ਅੰਦਰ। ਹੁਣ ਤੁਸੀਂ ਹਿਸਾਬ ਲਾ ਲਓ, ਬਾਰ ਬਾਰ ਥੋੜੀ ਯਾਰ ਢਾਵਾਂਗੇ, ਕੋਈ ਮਹੀਨਾ ਲੱਗ ਜੂਗਾ, ਡੇਢ ਮਹੀਨਾ ਲੱਗ ਜੂਗਾ ਯਾਰ।
ਬਾਰ ਬਾਰ ਸਾਲ
ਜੋੜੀਆਂ ਲਾਉਣ ਤੋਂ ਪਹਿਲਾਂ ਹੋ ਜੂਗਾ ਸਿਸਟਮ ਮੇਰੇ ਹਿਸਾਬ ਨਾਲ।
ਜੋੜੀਆਂ 'ਚ ਥੋੜੀ ਲਾਵਾਂਗੇ।
ਜੋੜੀਆਂ 'ਚ ਹੀ ਕਢਾਵਾਂਗੇ ਬੱਚੇ, ਜੋੜੀਆਂ ਲਾਉਣ ਤੋਂ ਪਹਿਲਾਂ ਹੋ ਜੂਗਾ ਸਿਸਟਮ ਕਿ ਨਹੀਂ ਹੋਣਾ?
ਕਿਉਂ? ਇਹ ਚ ਨਹੀਂ ਲਾਉਂਦੇ ਜੋੜੀਆਂ, ਉਹ ਚ
ਹੋ ਕਿਸ ਲਾਏਗਾ ਉਹ ਜਦੋਂ ਭੰਨਿਆ ਜਾਊ ਉਹਦਾ ਤੈਨੂੰ ਪਤਾ ਹੈ ਜਦੋਂ ਇੱਟਾਂ ਕਿੱਥੋਂ ਆਣਗੀਆਂ। ਉਹ ਰਿਹਾ ਡੇਢ ਸੌ ਇੱਟਾਂ ਦਾ ਟੱਠਾ, ਟੱਠਾ ਹੀ ਕਹਿੰਦੇ ਕਿ ਚੱਠਾ ਕਹਿੰਦੇ ਆ, ਪੱਠਾ ਕੁਛ ਲਾ ਹੈ ਕਿ ਨਹੀਂ?
ਪੱਠਾ।
ਤੇ ਬਸ ਇਹਨੂੰ ਸਕਿੱਪ ਕਰਨਾ ਪਊਗਾ ਯਾਰ। ਕਿਉਂ ਕਰਨਾ ਪਊ ਸਹੀ ਦੱਸਦਾ ਮੈਂ, ਕੋਈ ਚੋੜ ਦੀ ਗੱਲ ਨਹੀਂ, ਸਾਡੇ ਲਈ ਹੈ ਨਹੀਂ ਕੋਈ ਪੈਸੇ। ਜੇ ਕਿਸੇ ਵੀਰ ਕੋ ਭਾਈ ਕੋਲ ਕੋਈ ਸਹਾਇਤਾ ਕਰਨਾ ਚਾਹ ਸਕਦਾ ਹੈ, Google Pay number message comment ਕਰ ਦਿਓ, ਮੈਸੇਜ ਕਰ ਦਾਂਗੇ ਤੁਹਾਨੂੰ, ਨੰਬਰ ਦੱਸ ਦਾਂਗੇ, ਉੱਥੇ ਪਾ ਦਿਓ।
Google Pay number ਦੇ ਦਾਂਗੇ।
ਜ਼ਿਆਦਾ ਨਹੀਂ, ਬਸ ਪੰਜ ਹਜ਼ਾਰ ਦੀ ਲੋੜ ਹੈ। ਬਸ ਪੰਜ ਹਜ਼ਾਰ ਨਾਲ ਰੰਗ ਰੁੰਗ ਵਧੀਆ, ਓਕੇ ਰਿਪੋਰਟਾਂ, ਡੰਡੇ ਡੁੰਡੇ, ਫੱਟੀਆਂ ਫੁੱਟੀਆਂ ਸਭ ਓਕੇ ਰਿਪੋਰਟਾਂ, ਗੇਟ ਗੂਟ ਹੈ ਕਿ ਨਹੀਂ?
ਆਪਣਾ ਬਾਥਰੂਮ ਵੀ ਸੈੱਟ ਕਰਨਾ ਹੈ, ਉੱਥੇ ਹੀ ਪੈਸੇ ਲੱਗਣਗੇ,
ਹੈਂ, ਬਾਥਰੂਮ ਤਾਂ ਚੱਲ ਆਪੇ ਕਰ ਲਾਂਗੇ ਆਪਾਂ, ਕੋਈ ਨਹੀਂ।
ਲੱਗਣਗੇ ਉੱਥੇ ਹੀ ਪੈਸੇ।
ਚਲੋ ਉਹਦਾ ਫਿਰ ਪੰਜ ਹਜ਼ਾਰ ਚ ਵਿੱਚ ਸਾਰਾ ਮੈਂ ਸੌਦਾ ਮਾਰ ਕੇ ਗਿਆ ਨਾ ਮਾਰਤਾ।
ਮਾਰਤਾ ਇਹ
ਤੇ ਬਸ ਜਾਲੀ ਲਾ ਦਾਂਗੇ, ਐਡੀ ਵੱਡੀ ਜਾਲੀ ਦਾ ਬਹੁਤ ਹੈ ਵਿੱਚ, ਬਹੁਤ ਨਾਲ ਸੋਹਣਾ ਵੀ ਲੱਗੂ, ਐ ਨਹੀਂ ਵੀ ਉਹ ਇੱਟਾਂ ਬਚਾਉਣ ਵਾਸਤੇ ਵੀ ਕਰਿਆ ਤੇ ਸੋਹਣਾ ਵੀ ਲੱਗੂਗਾ ਬਾਕੀ। ਤੇ ਕੰਧ ਟੇਢੀ ਹੈ ਥੋੜੀ ਜਿਹੀ,
ਮਿਸਤਰੀ ਪੱਕਾ ਸੀ ਨਾ,
ਆਹ ਦੇਖੋ ਹੁਣ ਵੀਡੀਓ 'ਚ ਦੇਖੀ ਤੂੰ, ਬਲੌਗ 'ਚ ਦੇਖੇਗਾ ਤਾਂ ਦੇਖੀ ਕਿੱਥੇ ਜਾ ਕਿੱਥੇ ਜਾਂਦੀ ਹੈ, ਹੁਣ ਪਤਾ ਲੱਗੀ ਜਾਂਦਾ ਹੈ।
ਜਮਾ ਜਮਾ ਬਲੱਡ ਜਾਂਦੀ ਹੈ। ਲੈ ਤੂੰ ਬੱਠਲ ਲਿਆ ਆਪਣਾ ਮਸਾਲਾ ਜਾ ਕੇ ਕਰਦੀ ਲਾਲ ਛੇ ਛੇ ਦਵਾ ਦਵਾ।
ਚਲੋ ਕੋਈ ਨਾ ਬਾਬਿਓ, ਆ ਲਾ ਲਈਏ ਇੱਕ ਬਾਲਾ ਇਹਦੇ ਵਰਗੇ ਇੱਕ ਉਰੇ ਲੱਗੂਗਾ, ਫਿਰ ਓਕੇ ਰਿਪੋਰਟਾਂ ਹੋ ਜਾਣਗੀਆਂ ਤੇ ਇੱਕ ਇੱਕ ਦਾ ਉੱਤੇ ਲਾ ਕੇ ਫਿਰ ਚੱਲਦੇ ਹਾਂ ਥੱਲੇ, ਫਿਰ ਸ਼ਾਮ ਨੂੰ ਕਰ ਦਾਂਗੇ ਸਫਾਈ ਤੇ ਬੱਚੇ ਨੂੰ ਫੀਡ ਕਰਕੇ ਚੱਲਾਂਗੇ ਬਾਬੇ। ਯਾਰ ਤਿੰਨ ਦਿਨ ਹੋ ਗਏ ਥੋੜੀ ਥੋੜੀ ਖਵਾਈ ਜਾਂਦੇ, ਅੱਜ ਫੀਡ ਕਰ ਦਾਂਗੇ ਤੇ ਸ਼ਾਮ ਨੂੰ ਕਰ ਦਾਂਗੇ, ਓਕੇ ਰਿਪੋਰਟਾਂ ਹੋ ਜਾਣਗੀਆਂ। ਬਸ ਸਾਰਾ ਸਮੇਟ ਦਾਂਗੇ ਸਮਾਨ ਇੱਕ ਵਾਰੀ, ਆ ਗੱਟੇ ਗੁੱਟੇ 'ਚ ਪਾ ਕੇ ਰੱਖ ਦਾਂਗੇ। ਫਿਰ ਕਬੂਤਰ ਕੱਢਣ ਦਾ ਟਾਈਮ ਆ ਗਿਆ ਤੇ ਸਰ ਹੋਏ ਪਏ ਆਪਣੇ ਪੱਠੇ ਆਪਣੇ ਕਿਹੜੇ?
ਮੈਂ ਕਹਿੰਦਾ ਅੱਜ ਧੁੱਪੇ ਪਾ ਦਈਏ ਯਾਰ। ਉਹ ਸਾਰ ਹੋ ਰਹੇ ਨੇ, ਸਹੀ ਗੱਲ ਹੈ।
ਅੱਜ ਨਹੀਂ, ਅੱਜ ਸਫਾਈ ਕਰ ਦਾਂਗੇ, ਕੱਲ ਤੋਂ ਧੁੱਪੇ, ਹਾਂ ਕੱਲ ਤੋਂ ਡਾਇਆ ਤਾਂ ਕਰਾਂਗੇ ਘਰੇ, ਆਪਣੇ ਲਈ ਜਾਨਵਰ ਤਾਂ ਹੈਗੇ ਨੇ ਜੀ।
ਕੱਲ ਤੋਂ ਪਾਇਆ ਗਿਆ ਧੁੱਪੇ ਹੋ ਰਹੇ ਨੇ ਕਈ ਕਬੂਤਰ, ਮੈਂ ਸਰ ਦੇਖਿਆ।
ਤੇ ਪਤਾ ਲੱਗ ਜੂ ਬਾਬੇ ਕੌਣ ਕਿੰਨਾ ਕੁ ਪਾਣੀ 'ਚ ਹੈ। ਠੰਡ 'ਚ ਤਾਂ ਚਾਰ ਚਾਰ ਵਜੇ ਆਏ ਹੋਏ ਆ, ਕਿਉਂ ਝੂਠ ਮਾਰਾ, ਪੂਰੂ ਦੇ ਪੈਣ ਨੇ ਵਜਾਏ ਹੋਏ, ਪੂਰੂ ਵੀ ਉੱਡਿਆ।
ਹੁਣ ਗਰਮੀ ਅਸਲੀ ਹੈ
ਚਲੋ ਪੂਰੂ ਦਾ ਕੋਈ ਨਾ ਲੇਟ ਹੋ ਜੂ, ਕੋਈ ਨਹੀਂ, ਰੋਕ ਲਿਆ, ਰੋਕੇ ਵਰਗਾ ਸਮਝੋ ਯਾਰ, ਕਬੂਤਰ ਚੰਗਾ ਲੱਗਦਾ ਆਪਣਾ ਆਪਣਾ, ਉਹ ਵੀ ਹੈ ਨਸਲ ਹੀ ਬਣੂਗੀ ਪੂਰੂ ਵਾਲਿਆਂ 'ਚੋਂ।
ਪੂਰੂ ਦਾ
ਤੇ ਬਾਕੀ ਲਾਉਂਦੇ ਆ ਬਾਬਿਆਂ ਤੇ ਸੱਚ ਬਾਬਿਓ ਬਲੌਗ ਬਲੌਗ ਤੁਹਾਨੂੰ ਐ ਵੀ ਪਾਈ ਨਹੀਂ ਜਾਂਦਾ ਇੱਕ ਇੱਕ ਦਿਨ ਛੱਡ ਕੇ, ਚੱਕਰ ਐਵੇਂ ਆ, ਨੈਟ ਸਲੋ ਆ ਯਾਰ, ਪਤਾ ਨਹੀਂ ਕੀ ਦਿੱਕਤ ਹੋ ਰਹੀ ਹੈ। ਵਲੋਗ ਲਾ ਰੱਖਿਆ ਅਪਲੋਡ ਤੇ ਇੱਕ ਇੱਕ ਦਿਨ ਲੈ ਜਾਂਦਾ ਯਾਰ ਪੂਰਾ ਯਾਰ, ਹੁਣ ਵੀ ਅਪਲੋਡ ਤੇ ਲੱਗ ਰਿਹਾ ਵਲੋਗ।
ਵਾਈਫਾਈ ਤੇ ਵੀ ਨਹੀਂ
ਵਾਈਫਾਈ ਤੇ ਵੀ ਨਹੀਂ ਪੈਂਦਾ, ਪਤਾ ਨਹੀਂ ਕੀ ਦਿੱਕਤ ਹੈ। ਚਲੋ ਇੱਕ ਵਾਰੀ ਬਾਲਾ ਲਾ ਦਈਏ, ਫਿਰ ਕਰਦੇ ਗੱਲਾਂ ਬਾਤਾਂ ਆਪਾਂ।
ਕੱਟ ਕੇ ਦੁਬਾਰਾ ਕਰ ਲੈ YouTube ਉਹਦੇ।
ਜੀ ਮੇਰੇ ਵੀਰੋ, ਤੇ ਇਸ ਕੰਮ ਹੁਣੀ ਰੋਕਣਾ ਪਊਗਾ। ਬਸ ਅੱਜ ਜਾਲੀਆਂ ਜੁਲੀਆਂ ਲਪਾਈ ਜੀ ਕਰਕੇ, ਥੋੜੀ ਜਿਹੀ ਸੈਟਿੰਗ ਕਰਕੇ, ਐਵੇਂ ਕਵਰ ਜੀ ਕਰਕੇ।
ਮੈਂ ਰੁਕ ਗਿਆ ਵੈਸੇ।
ਰੁਕ ਗਿਆ, ਬਸ ਬਸ ਹੋ ਰਹੀ ਹੈ ਬਾਬੇ, ਕੀ ਕਰੀਏ। ਚਲੋ ਇਹ ਠਹਿਰ ਕੇ ਕਰ ਦਾਂਗੇ, ਬਸ ਇਹੀ ਕਰਨੀ ਹੈ ਯਾਰ। ਆਹ ਦੇਖੋ ਹਲ ਭਾਈ, ਆਪਾਂ ਨੂੰ ਕਿਹੜਾ, ਆਪਾਂ ਕਦੋਂ ਮਰਜ਼ੀ ਕਰਾਂਗੇ।
ਆਪਣੇ ਕਿਹੜਾ ਫਸ ਗਈ।
ਤੇ ਬਸ ਬਾਕੀ ਕੰਮ ਉਰੀ ਰੁਕ ਗਿਆ, ਜਦੋਂ ਆਏ ਪੈਸੇ ਫੇਰ ਪਾ ਦਾਂਗੇ ਸ਼ੈੱਡ ਤੇ। ਦੋ ਦੋ ਰਜੇ, ਦੋ ਤਿੰਨ ਤਿੰਨ ਰਦੇ ਹੋਰ ਚੱਕ ਦਾਂਗੇ ਆ ਖੁੱਡਾ ਢਾਹ ਕੇ, ਠੀਕ ਹੈ ਕਿ ਨਹੀਂ? ਤੇ ਬਾਕੀ ਮੈਂ ਰੋਟੀ ਖਾਇਆ ਬਾਬਿਓ। ਚੋਬਰ ਨੂੰ ਕਿਹਾ ਸੀ ਵੀ ਖਾਣੀ ਹੈ ਤਾਂ ਦੱਸ, ਕਹਿੰਦਾ ਮੈਂ ਤਿੰਨ ਵਜੇ ਖਾਊਂਗਾ। ਮੈਂ ਕਿਹਾ ਚੱਲ ਚੰਗਾ ਕੋਈ ਨਾ। ਤੇ ਬਾਕੀ ਕੇਲੇ ਕੁਲੇ ਲਿਆਇਆ ਸੀ ਮੈਂ ਤੇ ਪਾਣੀ ਲਿਆਇਆ ਸੀ। ਖਾਂਦੇ ਹਾਂ, ਦਸ ਮਿੰਟ ਪੈਂਦੇ ਹਾਂ ਤੇ ਫੋਨ ਚਾਰਜ ਕਰ ਲਈਏ। ਤੇ ਕਬੂਤਰ ਕੱਲ੍ਹ ਕਰ ਦਾਂਗੇ ਕੱਢਣੇ ਸਟਾਰਟ ਆਪਾਂ, ਖੁੱਡੇ ਦਾ ਕੰਮ ਰੋਕ ਦਾਂਗੇ ਬਾਬਿਓ। ਐਵੇਂ ਤਾਂ ਕੀ ਫਾਇਦਾ ਹੈ, ਹੈਗੇ ਨਹੀਂ ਪੈਸੇ ਜੁੜਨ ਦੋ, ਫਿਰ ਵਧੀਆ ਕਰਕੇ ਪਾਵਾਂਗੇ ਸ਼ੌਂਕ ਨਾਲ, ਤੇ ਐਵੇਂ ਤਾਂ ਕੋਈ ਫਾਇਦਾ ਨਹੀਂ। ਬਾਕੀ ਕਮਰਾ ਕੁਮਰਾ ਵੀ ਕਰ ਦਾਂਗੇ ਅੱਜ ਸਾਫ਼, ਸ਼ਾਮ ਜੀ ਨੂੰ ਕਰ ਦਾਂਗੇ, ਘੰਟੇ ਬਾਅਦ ਕਰ ਦਾਂਗੇ, ਠੀਕ ਹੈ ਕਿ ਨਹੀਂ? ਫੋਨ ਚਾਰਜ ਲਾ ਦਈਏ, ਫਿਰ ਮਿਲਦੇ ਹਾਂ ਆਪਾਂ। ਹਾਂਜੀ ਬਾਬਿਓ, ਬੈਠੇ ਆ ਜੀ, ਗੇਮ ਖੇਡੀ ਜਾਂਦੇ ਆ ਜੀ।
ਪਬਜੀ ਟਾਈਮ।
ਤੇ ਗੇਮ ਗੂਮ ਖੇਡ ਕੇ ਚਾਹ ਚੂਹ ਪੀ ਕੇ ਫਿਰ ਸਫਾਈ ਕਰਾਂਗੇ ਬਾਹਰਲੀ, ਵਾਧੂ ਗੰਦ ਮੱਚ ਰਿਹਾ। ਮੈਂ ਕਿਹਾ ਰੈਸਟ ਵੀ ਜ਼ਰੂਰੀ ਹੈ ਯਾਰ, ਰੈਸਟ ਵੀ ਜ਼ਰੂਰੀ ਹੈ।
ਚਾਹ ਪੀਣੀ ਜ਼ਰੂਰੀ ਹੈ ਜੀ।
ਭੁੱਖ ਯਾਰ, ਧੁੱਪ ਯਾਰ, ਆਪਾਂ ਨੂੰ ਕਿਹੜਾ ਫਸ ਰਿਹਾ।
ਸਹੀ ਹੈ।
ਸਾਫ਼ ਸੂਫ ਕਰਕੇ ਕੰਮ ਰੋਕਤਾ, ਤੁਹਾਨੂੰ ਦੱਸਤਾ ਪਹਿਲਾਂ ਵੀ। ਕੱਲ੍ਹ ਆਪਾਂ ਕੱਢ ਲਾਂਗੇ ਕਬੂਤਰ, ਜਾਲ ਜਾਲ 'ਚ ਪਾ ਦਾਂਗੇ, ਧੁੱਪ ਧੱਪ ਲੱਗ ਜੂਗੀ ਵਧੀਆ।
ਮਾਰ ਕੇ ਫਿਰ ਕਰਾਂ ਡੀਵਾਰਮਿੰਗ, ਫਿਰ ਕਰਾਂ ਰੰਗ।
ਹਾਂ, ਡੀਵੋਰਮਿੰਗ ਕਰਾਂਗੇ, ਰੰਗ ਕਰਾਂਗੇ ਸਾਰੇ।
ਬਣੇ ਰਹੋ।
ਹੁਣ ਲਗਾਤਾਰ ਵਲੋਗ ਆਣਗੇ, ਵਲੋਗ ਤਾਂ ਨਹੀਂ ਇਹ ਬਾਬੇ ਮੈਂ ਉਲਝਿਆ ਰਿਹਾ, ਖੁੱਡਿਆਂ 'ਚ ਉਲਝੇ ਰਹੇ, ਪਤਾ ਨਹੀਂ ਲੱਗਦਾ ਇਹ ਟਾਈਮ, ਦਾਣੇ ਵੀ ਭੁੱਲ ਜਾਂਦਾ ਸੀ ਮੈਂ ਤਾਂ ਕਈ ਵਾਰੀ। ਤੇ ਯਾਰ ਛੋਟੇ ਬੱਚੇ ਨੂੰ ਵੀ ਨਹੀਂ ਫੀਡ ਕਰੀ ਮੈਂ ਯਾਰ।
ਕੋਈ ਨਾ, ਇੱਕ ਟਾਈਮ ਹੀ ਕਰ ਦਾਂਗੇ, ਐਂ ਕੀ ਹੁੰਦਾ।
ਹੈਂ?
ਇੱਕ ਟਾਈਮ ਹੀ ਕਰਨੀ ਚਾਹੀਦੀ ਹੈ।
ਹਾਂ ਚੱਲ ਐਂ ਤਾਂ ਕੀ ਹੁੰਦਾ, ਚੱਲ ਕਰ ਦਾਂਗੇ, ਟਾਈਮ ਨਾਲ ਕਰ ਦਾਂਗੇ ਅੱਜ।
ਇੱਕ ਉਹ ਵੀ ਕੀ ਪਤਾ ਉੱਡਿਆ ਤਾਂ ਉਹਨੂੰ ਕੈਰ 'ਚ ਛੱਡ ਦਾਂਗੇ।
ਤੇ ਬਸ ਬੈਠੇ ਹਾਂ, ਗੇਮਾਂ ਖੇਡੀ ਜਾਂਦੇ ਹਾਂ ਤੇ ਮਿਲਦੇ ਹਾਂ ਬਸ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਮਿੱਤਰੋ, ਕਰੀ ਜਾਂਦੇ ਸੀ ਜਾਨਵਰਾਂ ਦਾ ਸ਼ੌਂਕ ਤੇ ਦੇਖੀ ਜਾਂਦੇ ਸੀ ਵੀ ਕਿਹੜਾ ਸਰ ਹੋਣ ਵਾਲਾ ਕਿਹੜੀ ਨਹੀਂ।
ਹਾਂਜੀ ਮਿੱਤਰੋ, ਤੁਹਾਨੂੰ ਇੱਕ ਚੀਜ਼ ਦੱਸਣੀ ਭੁੱਲ ਗਏ ਸੀ। ਇਹ ਕਬੂਤਰ ਆਪਾਂ ਯਾਰ ਦੋਸਤ ਤੋਂ ਲਿਆਤਾ ਜੀ।
ਬਾਹਰ ਦਿਖਾਵਾਂਗੇ, ਬਾਹਰ ਦਿਖਾਵਾਂਗੇ।
ਬਾਹਰ ਦਿਖਾ, ਚੱਲ ਬਾਹਰ।
ਤੇ ਬਾਕੀ ਸਰ ਹੋਈ ਜਾਂਦੇ ਆ ਤੇ ਕੱਲ੍ਹ ਤੱਕ ਕੱਢਣੇ ਪਾਲਣੇ ਸ਼ੁਰੂ ਕਰ ਦਾਂਗੇ ਜਾਲ 'ਚ, ਕੋਈ ਦਿੱਕਤ ਵਾਲੀ ਗੱਲ ਨਹੀਂ।
ਆਪਾਂ ਨੂੰ ਇੱਕ ਕਬੂਤਰ ਹੁੰਦਾ ਸੀ, ਉਹਨੇ ਉਹਨੇ ਤੁਹਾਨੂੰ ਦੱਸਣਾ ਨਹੀਂ ਭੁੱਲ ਗਿਆ। ਕਬੂਤਰ ਹੈ, ਕਬੂਤਰੀ ਆ। ਉਰੇ ਆ ਕੇ ਪਤਾ ਲੱਗਿਆ ਕਬੂਤਰੀ ਹੈ ਇਹ। ਦਿਖਾਣਾ ਤੁਹਾਨੂੰ ਮੂੰਹ ਤਾਂ ਕਬੂਤਰ ਵਾਲਾ ਦਾ।
ਉਹ ਗੱਲ ਮੁੱਕਦੀ ਹੈ, ਇਹ ਤਾਂ ਹੀ ਮਾਰੀ ਜਾਂਦਾ ਯਾਰ, ਇਹ ਬਿੱਲੇ ਵਾਲਾ ਜੋ ਹੈ।
ਲਿਆਣਾ ਜਾ ਕਬੂਤਰ ਦੇਖੋ।
ਬਸ ਬਿੱਲੇ ਵਾਲੇ ਚ ਇੰਨਾ ਕਹਾਂ, ਬਿੱਲੇ ਵਾਲਾ ਜੋ ਹੈ।
ਹਾਂ, ਇਹ ਕੱਲਾ ਲਿਆਤਾ ਇਹ ਕਬੂਤਰ, ਦੇਖੋ, ਕਰੋ ਚੈੱਕ।
ਕਬੂਤਰੀ ਕਬੂਤਰੀ ਕਬੂਤਰ ਹੈ, ਕੱਟ ਹੈ।
ਕਬੂਤਰੀ ਕਬੂਤਰੀ, ਠੀਕ ਹੈ ਜੀ। ਤੁਹਾਨੂੰ ਦਿਖਾਣਾ ਭੁੱਲ ਗਏ ਸੀ ਇਹ ਕਬੂਤਰ, ਬਹੁਤ ਤਗੜੀ ਚੀਜ਼ ਹੈ ਇਹ।
ਉੱਤੋਂ ਦਿਖਾ ਦੇ ਉੱਤੋਂ।
ਜੋੜਾਂ ਚ ਪਾਵਾਂਗੇ ਇਹਨੂੰ, ਹਾਲੇ ਤਾਂ ਸ਼ਾਇਦ ਬੱਚਾ ਹੀ ਹੈ ਇਹ। ਦੇਖੋ ਜੀ ਉੱਤੋਂ ਚੈੱਕ, ਠੀਕ ਹੈ ਜੀ। ਪੂਰਾ ਘੈਂਟ ਚੁੰਚਾਂ ਦੇਖੋ ਜੀ, ਪੂਰੀ ਤਣੀ ਪਈ ਹੈ ਕਬੂਤਰ ਦੀ। ਪੰਜੇ ਪੰਜੇ ਵੀ ਵਧੀਆ ਨੇ ਆ ਦੇਖੋ ਜੀ, ਪੂਰੇ ਪੰਜੇ ਨੇ।
ਸਿਰਾ ਜੀ ਜੋੜਿਆਂ ਚ ਪਾਇਆ, ਜਦੋਂ ਦਿਖਾਵਾਂ ਤੁਹਾਨੂੰ।
ਥਾਮੇਲ ਗੱਡੀਆਂ ਦਾ ਆ, ਧੁੱਪੇ ਕਰ ਇਹਨੂੰ ਉਹਦੇ
ਬਾਹਰੋਂ ਲਿਆਤੀ ਕਬੂਤਰੀਆਂ ਲੈ
ਬਿੱਲ ਵਾਲਾ ਜਿਹਾ ਲਿਖ ਕੇ ਪਾਵਾਂ। ਇਹ ਭੈਣ ਇਹਦਾ ਹੀ ਰੋ ਪੈਂਦਾ ਇਹਦਾ ਹੀ। ਸਿੱਧੀ ਕਰ ਧੋਣ ਇਹਦੀ। ਲਓ ਜੀ, ਟੀ ਟਾਈਮ ਹੋ ਗਿਆ ਜੀ।
ਕੀ ਚੱਕ ਲਿਆਂਦਾ,
ਰਸਗੁੱਲੇ ਪਕੌੜੇ ਅੱਜ ਤਾਂ ਕਹਿੰਦੇ ਕਾਹਨੂੰ ਬਾਬਿਓ ਕਰਦੇ ਵਿਆਹ ਤੇ ਗਏ ਹੋਏ ਸੀ, ਤਾਂ ਕਰਕੇ ਵਿਆਹਾਂ ਜਾਏ ਕਰਕੇ ਤਾਂ ਕਰਕੇ ਬਸ ਗੱਲ ਹੈ।
ਪਾਰਟੀ ਹੋ ਗਈ ਆ ਤਾਂ ਜੀ। ਵਿਆਹ
ਖਾਈ ਜਾਂਦੇ ਚੋਬਰ, ਭੁੱਖ ਲੱਗੀ ਹੋਈ ਹੈ। ਮੈਂ ਕਿਹਾ ਚਲੋ ਖਾ ਕੇ ਫਿਰ ਕਰਦੇ ਹਾਂ ਕੋਠਾ ਸਾਫ਼। ਇੱਕ ਥੱਲੇ ਸ਼ੈੱਡ ਵੀ ਪਿਆ, ਜੋ ਪੂਰਾ ਆ ਗਿਆ ਵੀ ਕਵਰ ਹੋ ਗਈ ਸਾਰਾ ਆਪਣਾ ਖੁੱਡੇ ਕਵਰ ਹੋ ਗਏ, ਫਿਰ ਲੈਂਟਰ ਠੋਕ ਦਾਂਗੇ ਨਾਲ ਦੀ ਨਾਲ ਹੀ।
ਲੈਂਟਰ ਪਾਉਣਾ ਹੈ, ਸਮਾਨ ਪਿਆ
ਸਮਾਨ ਪਿਆ, ਬਜਰੀ ਬਜਰੀ ਲਿਆਵਾਂਗੇ, ਕੋਈ ਨਹੀਂ। ਛੇ ਸੌ ਰੁਪਏ ਹੈਗਾ ਆਪਣੇ ਕੋਲੇ, ਪੱਕਾ ਹੀ ਕੰਮ ਕਰ ਦਾਂਗੇ, ਨਹੀਂ ਤਾਂ ਫਿਰ ਦੇਖਦੇ ਹਾਂ। ਹਾਂਜੀ ਮੇਰੇ ਵੀਰੋਂ, ਤਿਆਰ ਚੱਕ ਲਿਆ ਯਾਰ, ਥੱਲੇ ਪਿਆ ਸੀ ਤੇ ਹੁਣ ਸਕੀਮ ਆਈ ਹੈ ਸਾਨੂੰ ਲੈਂਟਰ ਦੀ। ਕਿਉਂ ਚੋਬਰਾ, ਦੱਸ ਫਿਰ ਕਿਵੇਂ ਕੀ ਕਰਨਾ?
ਲੈਂਟਰ ਵੱਢਾਂਗੇ ਪਹਿਲਾਂ, ਹਾਫ ਕਰਾਂਗੇ
ਹਾਫ ਵੱਢ ਕੇ ਬਾਬੇ ਨੂੰ ਇਹਦੇ ਉੱਤੇ ਲਾ ਕੇ ਬਜਰੀ ਲਿਆਵਾਂਗੇ, ਘੋਲੂਆ ਬਣਾ ਕੇ ਉੱਤੇ ਡੇਗ ਦਾਂਗੇ।
ਫੇਰ ਮੰਗਾ, ਫੇਰ ਤਿੰਨ ਚਾਰ ਦਿਨਾਂ ਬਾਅਦ
ਸਕੀਮ ਦੱਸੋ ਹੁਣ। ਤਿੰਨ ਚਾਰ ਦਿਨਾਂ ਪਾਣੀ ਖੜਾਈ ਰੱਖਾਂਗੇ, ਖੜਾਈ ਰੱਖਾਂਗੇ,
ਫੇਰ ਡਾਲਾਂਗੇ,
ਲਾ ਦਾਂਗੇ। ਦੱਸੋ, ਪੱਕਾ ਕੰਮ ਹੈ?
ਫੇਰ ਮਿੱਟੀ ਭਰਾ ਦਾਂਗੇ ਉੱਤੇ ਜਮਾਈ
ਕਰਕੇ ਦੇਖੇ ਕੀ ਬਣਦਾ ਕਰਦਾ।
ਦੇਖੀ ਹੋਗੀ ਕੋਲ ਦਾ ਜੀ ਇਕੱਠਾ ਜੀ।
ਦੇਖੀ ਜਾਊਗੀ, ਦੇਖੀ ਜਾਊਗੀ। ਮੈਂ ਕੈਂਚੀ ਲਿਆਵਾਂ, ਕੈਂਚੀ ਨਾਲ ਵੱਢਿਆ ਜਾਊਗਾ ਕਿ ਨਹੀਂ, ਦੇਖਦੇ ਹਾਂ।
ਦਸ ਫੁੱਟ ਹੈ, ਮੈਂ ਪੰਜ ਫੁੱਟ ਕਰਾਂਗਾ। ਹਾਂਜੀ ਮਿੱਤਰੋ, ਆਪਣਾ ਯਾਦਗਾਰੀ ਖੁੱਡਾ ਬਾਏ ਬਾਏ ਅਲਵਿਦਾ ਕਰ ਦੇਤੇ ਹੈ। ਦੇਖੋ ਫਿਰ ਢਾ ਦੋ ਹੀ,
ਸਾਡਾ ਕੋਈ ਪਤਾ ਨਹੀਂ ਜੀ, ਮਨ ਕਰੇ ਢਾਣ ਲੱਗ ਜੀ।
ਇਹ ਵੀ ਢਾ ਸਕਦੇ ਨੇ। ਉਹ ਵਿਊ ਵਧੀਆ ਆਉਣ ਲੱਗ ਗਿਆ ਉਰੋਂ, ਆ ਦੇਖ ਕਿਉਂ ਥੰਮਣੇ ਨਾ ਕੱਢਦੀ ਕਬੂਤਰ ਸੱਚ ਬਾਹਰ ਕੱਢਤੇ ਯਾਰ।
ਚਲੋ ਯਾਰ ਬਾਬੂ ਢਾਣਾ ਬੂ ਇੱਟਾਂ ਚਾਹੀਦੀ ਆਪਾਂ ਨੂੰ। ਤੇ ਛੱਤ ਦਿਖਾ ਦੇ ਯਾਰ, ਤਾਂ ਢਾਈ ਜਾਂਦੇ ਆ ਯਾਰ, ਜੇ ਪੱਕਾ ਹੁੰਦਾ ਫਿਰ ਤਾਂ ਕੋਈ ਨਹੀਂ।
ਛੱਤ ਤਾਂ ਇੱਕ ਤਾਂ ਆਹ ਦੇਖ ਲਓ, ਠੀਕ ਹੈ ਜੀ। ਥੱਲੋਂ ਦੇਖੋ ਹੁਣ ਡਿੱਗੀ ਹੋ ਗਈ ਤੁਹਾਨੂੰ ਇਹ ਕਿਉਂ ਪੈਂਦਾ ਹੈ ਸ਼ੂਰਾ ਚੱਕਾ ਸਰੀਏ ਕੰਮ ਆਣਗੇ ਆਪਣੇ ਨਾਲ, ਸਮਝੀ ਬਾਂਸ ਬੂਸ ਸਭ ਕੰਮ ਆਣਗੇ। ਕੱਢ ਕਰਤੀ ਛੇ ਛੇ ਭਾਂਦੇ ਬਸ ਖੁੱਡਾ। ਬੱਚਾ ਉਹ ਮਾੜਾ ਧੁੱਪ 'ਚ ਬਿਠਾਤਾ ਕਿਉਂ ਖੜਦਾ ਵੀ ਪੈਰਾਂ ਤੇ, ਤੇ ਉਹ ਕਬੂਤਰ ਵੀ ਕਬੂਤਰੀਆਂ ਕੱਢਤੀਆਂ।
ਆ ਤਾਰ ਕੱਢ ਪਹਿਲਾਂ
ਕਿਹੜਾ ਜਾਲਾ ਤਾਰ ਕੱਢ ਦੇ ਬੈ, ਪੱਟ ਦੇ ਤੂੰ ਨਾ ਹੋਲਡਰ ਖੋਲ ਦੇ, ਮੈਂ ਖਿੱਚ ਲੂੰਗਾ।
ਤਾਰ ਜੀ ਤੇਰਾ ਤਾਰ ਖਿੱਚ ਲੈ,
ਲੋ ਜੀ ਤਾਰ ਆਪਣੀ ਯਾਦਗਾਰੀ ਤਾਰ, ਤਾਰ ਮਾਰੂ ਜਿੱਦਣ ਮਾਰੂ ਸਾਨੂੰ
ਤਾਰ ਹੋਲਡਰ ਰੱਖ ਗੱਲੇ ਗੱਲੇ 'ਚ ਦੇ ਗਿਆ
ਗੱਲੇ 'ਚ ਡੇਗਤਾ।
ਕਲਾਸ ਲਿਆ
ਪਲਾਸ ਤੋਂ ਕੀ ਕਰਾਉਣਾ, ਢਾਣਾ ਯਾਰ ਕਾਰਤਿਕ ਇਹ ਤੂੰ। ਉਹ ਪਹਿਲਾਂ ਉੱਤੋਂ ਕਿਹੜੀ ਤਾਰ ਆ, ਪਹਿਲਾਂ ਉੱਤੋਂ ਚੱਕਦੇ ਆ ਕੰਮ। ਲੈ ਟਾਈਮਲੈਸ ਲਾਏ ਤਰੇਗਾ ਕਿ ਟਾਈਮਲੈਸ ਲਾ ਕੇ ਧਰ ਦੇ ਟਾਈਮ।
ਹੈਂ ਧਰਨਾ ਧਰ ਦੇ ਮਰਜ਼ੀ ਆ।
ਕੋਡਾ ਬਾਏ
ਪੁੱਤ ਉਹ ਆ ਲਾਵੇ ਪੁੱਤਾਂ ਦੇ ਨਾਲ ਮਾਪੇ ਹੁੰਦੇ।
ਆਹ ਮਿੱਟੀ ਨਾ ਬਚਾਈ ਜਾਣਾ ਦੱਸ ਦੇ ਬਸ
ਯਾ ਆ ਦੇਖੋ ਕੀ ਹਾਲ ਹੈ, ਦਿਖਾਵਾਂਗੇ ਤਾਂ ਤੁਹਾਨੂੰ ਹਾਲ ਸਾਡੇ। ਪਹਿਲਾਂ ਅਸੀਂ ਵਲੋਗ ਨਹੀਂ ਪਾਇਆ ਕਰਦੇ, ਆਪਾਂ ਨਹੀਂ ਪਾਇਆ ਕਰਦੇ ਉਦੋਂ ਦੇ ਇਹ ਪੁੱਤਾਂ ਦੇ ਨਾਲ ਮਾਪੇ ਹੁੰਦੇ।
ਕੰਮ ਆਊਗੀ ਇਹ, ਇਹਦਾ ਬਹੁਤ ਮਹਿੰਗੇ ਲਿਆਤੇ ਸੀ।
ਐ ਕੀ ਹੈ ਤਾਂ ਐ ਮਾਰੂ ਮੈਂ ਚੱਕ ਚੱਕ ਕੇ,
ਹੌਲੀ ਹੌਲੀ
ਪਤਾ ਨਹੀਂ ਕਿ ਮੇਰੇ ਜ਼ੋਰ ਦਾ। ਇਹ ਇਹਨੇ ਬਹੁਤ ਸਾਰਾ ਦਿੱਤਾ। ਉਹ ਥੱਲੇ ਕਵਰ ਆ ਬੁਲਟ ਵਾਲਾ, ਕੀ ਕੀ ਬਾਹਰ ਕਿਆ ਕਰਦੀ ਆਪਾਂ।
ਆ ਇੱਟਾਂ ਚੱਕ ਪਹਿਲਾਂ, ਇੱਟਾਂ
ਚੱਕੀ ਤੂੰ ਚੱਕ, ਉੱਤੇ ਚੜਾ।
ਚੜ ਜਾ, ਵਗ ਜਾਣਾ ਹੋਵੇ ਤੂੰ।
ਉਹਦਾ ਟੁੱਟਦਾ ਵੀ ਨਹੀਂ ਹੈ ਨਾ, ਆਪਾਂ ਉੱਤੇ ਉੱਤੇ ਚੜ ਜਾਂਦੇ ਸੀ ਕਰਤੀ ਨਾ ਇਹਦੇ ਯਾਰ। ਬਹੁਤ ਸਹਾਰਾ ਇਹਦਾ ਆਪਣੇ ਖੁੱਡੇ ਦਾ। ਚੱਕੀ ਉਹ ਪਈਆਂ ਦੋ ਪਿੱਛੇ, ਚੱਕ ਉਹ ਉਹ ਵੀ ਚੱਕਦੀ ਅਗਲੀ। ਓਹੋ ਦੇਖੋ ਕੀ ਕੀ ਪਾਇਆ ਹੋਇਆ, ਦਿਖਾ ਵਲੋਗ ਚਲਾ ਇੱਧਰ ਲਿਆ। ਦੇਖੋ ਹੀ ਕੀ ਕੀ ਪਾਇਆ ਹੈ, ਦੇਖੋ ਇਹ ਪੱਥਰ ਧਰੇ ਹੋਏ ਨੇ, ਫੱਟੀਆਂ ਕੰਮ ਆਣਗੀਆਂ ਤਾਂ ਹੁਣੇ ਵੀ ਉਹ ਚ ਲੈਂਟਰ ਪਾਉਣ ਨੂੰ। ਇਹ ਆ ਦੇਖੋ ਖੁੱਡਾ ਖਤਮ ਕਰਨਾ, ਉਹਦਾ ਚੀਜ਼ ਲਾ ਦਿਆ ਕਰਤੀ ਕਰਵਾ ਕੇ ਦੇਖ।
ਉਹ ਜੀ ਛੱਤ ਦਾ ਚੱਕਤੀ ਜੀ ਇਹਦੀ, ਕਰੋ ਦਰਸ਼ਨ। ਲੋ ਜੀ, ਸਾਰੀ ਸਵੇਰੇ ਪਤਾ ਨਹੀਂ ਕੀ ਜੁਗਾੜ ਕਰਾਇਆ ਸੀ, ਕੋਈ ਲੈਂਟਰ ਨਹੀਂ ਪਾਇਆ, ਕੋਈ ਉਹ ਨਹੀਂ, ਤੇ ਫਿਰ ਵੀ ਖੜਾ ਸੀ।
ਮੈਂ ਬਾਹਰ ਪਾਣਾ ਚੈਨ ਪਾਏ ਸੀ, ਚੈਨ ਚੈਨ ਟੁੱਟੀ ਪਈ ਆਪਣੀ।
ਹੁਣ ਤਾਂ ਪੱਕਾ ਕੰਮ ਹੀ ਕਰਾਂਗੇ, ਫਿਰ ਵੀ ਖੜਾ ਸੀ। ਤੇ ਗੋਲੀ ਆਈ ਜਾਂਦਾ, ਗੋਲੀ ਨੂੰ ਆ ਜਾਂਦਾ ਬੰਨ ਦਿੰਦੇ ਉੱਤੇ ਥੱਲੇ, ਤੰਗ ਕਰੀ ਜਾਂਦਾ।
ਠਾਕਰ ਆ ਗਿਆ
ਆਏ ਗੋਲੀ ਓਏ, ਆਇਆ। ਬਾਬੇ ਨੂੰ ਟਾਤਾ ਜੀ ਖੁੱਡਾ। ਤੇ ਬਸ ਪਤਾ ਨਹੀਂ ਕੀ ਸਿਸਟਮ ਹੋ ਜਾਂਦਾ ਕਦੇ, ਕੋਈ ਪਤਾ ਨਹੀਂ ਛੱਤ ਕਿਹਦੀ ਪਾਵਾਂਗੇ ਹਜੇ। ਫਾਈਨਲ ਹੋ ਕੇ ਫਿਰ ਦੱਸਦੇ ਆ ਬਾਬੇ ਯਾਰ, ਦਿਮਾਗ ਖਰਾਬ ਹੋ ਰਿਹਾ ਹੈ।
ਪਾ ਕੇ ਦਿਖਾਵਾਂਗਾ।
ਪਾ ਕੇ ਦਿਖਾਵਾਂਗੇ ਹੁਣ। ਲੋ ਜੀ ਬਾਬਿਓ, ਖੁੱਡਾ ਢਾਤਾ ਤੇ ਇੱਟਾਂ ਵੀ ਕਰ ਲਈਆਂ ਸਾਫ਼, ਤੇ ਮਾੜੀ ਮੋਟੀਆਂ ਰਹਿੰਦੀਆਂ, ਤੇ ਬਾਕੀ ਇੱਟਾਂ ਸਾਫ਼ ਕਰਕੇ ਆ ਰੱਖ ਲਈਆਂ। ਖੁੱਡਾ ਪਹੁੰਚ ਕੇ ਆਪਣਾ ਇੱਥੋਂ ਤੱਕ, ਕਰੋ ਚੈੱਕ। ਦੋ ਰਦੇ ਹੋਰ ਲਾਏ ਨੇ ਉੱਤੇ, ਦੋ ਰਦੇ ਤੇ ਇੱਕ ਰਦਾ ਵਿੱਚ ਵਾਲੀ ਕੰਧ ਤੇ ਲਾਤਾ। ਕਰਤਿਆਂ ਰਿਪੋਰਟਾਂ ਓਕੇ ਬਾਬਿਓ। ਤੇ ਕਬੂਤਰ ਦੱਸਦੇ ਤੁਹਾਨੂੰ ਕਿੱਥੇ ਰੱਖਿਆ, ਰੱਖਣੇ ਤਾਂ ਪੈਣਗੇ, ਅੰਦਰ ਰੱਖਤੇ ਇੱਕ ਵਾਰੀ ਆ ਰੱਖਤੇ, ਥੱਲੇ ਵਿਛਾ ਕੇ ਨਾ ਜਾਲ ਅੰਦਰ ਹੀ ਰੱਖਤਾ। ਮੈਂ ਕਿਹਾ ਬਾਹਰ ਤਾਂ ਬਿੱਲੀ ਬੁੱਲੀ ਕਈ ਵਾਰੀ ਪੰਜਾ ਪੁੰਜਾ ਟਪਾ ਜਾਂਦੀ ਹੈ, ਤਾਂ ਕਰਕੇ।
ਇਹ ਲਾਲ ਹੁੰਦੀ ਹੈ, ਕੀ ਹੁੰਦੀ ਆ ਓਏ? ਲਾਲ ਹੁੰਦੀ ਆ ਵਾਈ ਡੀ ਨੇ
ਤੇ ਬਾਕੀ ਬੈਠੇ ਨੇ, ਆ ਸਮਾਨ ਖਾਏ ਸੀ ਮਾਲ ਖਾ ਲੈਂਦੇ ਹੁੰਦੇ ਵੀ ਕਦੇ ਕਦੇ।
ਯਾਰ ਦਵਿੰਦਰ ਵਾਈ ਅਬ ਵੀ ਵਾਈ ਡੀ ਆ
ਤੇ ਬਾਕੀ ਉਰੇ ਵੀ ਨਿਗਾਹ ਮਰਾਈ ਦੇ ਆ।
ਯਾਰ।
ਲੋ ਜੀ, ਬੱਚੇ ਨੂੰ ਕਰਨੀ ਰਹਿੰਦੀ ਹੈ ਫੀਡ, ਸਵੇਰੇ ਸ਼ਾਮ ਜੀ ਨੂੰ ਕਰਤੀ ਸੀ, ਇੱਕ ਵਾਰੀ ਹੋਰ ਕਰ ਦਾਂਗੇ। ਬਾਕੀ ਜਾਨਵਰ ਇਹ ਬੈਠੇ ਆਪਣੇ।
ਆ ਤੇਰੀ ਕਬੱਡੀ ਓਏ, ਕਾਲ ਵੀ ਜਾਣੀ ਕਾਲੇ ਰੰਗ ਦੀ ਕਬੱਡੀ ਤੇ ਆ ਕੀ ਹੈ ਕਰਦੀ ਉਹ ਅਗਲੀ ਕਿੱਥੇ ਵੀ
ਲੋ ਜੀ, ਬਸ ਵਲੌਗ ਦੀ ਐਂਡਿੰਗ ਕਰਦੇ ਆ ਯਾਰ।
ਪਾਣੀ ਕੀ ਥੋੜੀ ਹੈ, ਕਾਲੀ ਕਾਲੀ ਸਕਾਰਪੀਓ।
ਸਵੇਰੇ ਸ਼ੈੱਡ ਦੀ ਸਲਾਹ ਹੋਈ ਆ ਬਾਬਿਓ।
ਦੇਖਿਆ ਤੂੰ ਪਾਣੀ ਕੀ?
ਪਹਿਲਾਂ ਤਾਂ ਹੋਈ ਸੀ ਸਲਾਹ ਵੀ ਲੈਂਟਰ ਪਾਵਾਂਗੇ, ਤੇ ਇਹ ਵੀ ਲਿਆਏ ਸੀ ਥੱਲੋਂ, ਇਹ ਵੀ ਐਂ ਕੱਟਦੇ ਦੋ ਪੀਸ ਕਰਤੇ, ਐਵੇਂ ਖਰਾਬ ਕਰਤਾ ਇਹ ਵੀ ਯਾਰ। ਦਿਮਾਗ ਨੂੰ ਪਤਾ ਨਹੀਂ ਕੀ ਹੋ ਰਿਹਾ ਯਾਰ। ਹੁਣ ਸਲਾਹ ਆਈ ਹੈ ਵੀ ਘਰੋਂ ਫੜੇ ਨੇ ਪੈਸੇ ਇੱਕ ਵਾਰ ਯਾਰ, ਹਜ਼ਾਰ ਕੁ ਰੁਪਇਆ ਫੜਿਆ ਯਾਰ ਮੈਂ, ਬਾਕੀ ਹਜ਼ਾਰ ਕੁ ਹੈਗਾ ਮੇਰੇ ਕੋਲ। ਤੇ ਦੇਖਦੇ ਹਾਂ, ਚਲੋ ਸ਼ੈੱਡ ਸ਼ੈੱਡ ਤਾਂ ਪੈ ਜਾਣਗੇ ਇੱਕ ਵਾਰੀ, ਫਿਰ ਗੇਟ ਲੈ ਜਾਣਗੇ, ਗੇਟ ਦਾ ਹੀ ਪੰਗਾ ਹੋਊਗਾ।
ਚਲੋ ਦੇਖਦੇ ਹਾਂ ਯਾਰ, ਇੱਕ ਵਾਰੀ ਸ਼ੈੱਡ ਦਾ ਪਾਈਏ, ਸਵੇਰੇ ਦੇਖਾਂਗੇ, ਸ਼ੈੱਡ ਲਿਆਵਾਂਗੇ ਤੇ ਪਾ ਦਾਂਗੇ। ਬਾਰਾਂ ਫੁੱਟ ਤੇ ਸ਼ੈੱਡ ਨੇ ਦੋ ਦੋ ਪੈਣਗੇ, ਬਾਰਾਂ ਫੁੱਟ ਲੰਬੇ ਤੇ ਸਾਢੇ ਤਿੰਨ ਫੁੱਟ ਚੌੜਾ, ਲਾ ਲਓ ਹਿਸਾਬ ਆਪ। ਐ ਲੰਬਾ ਤਾਂ ਆਪਣਾ ਹੈਗਾ, ਲੰਬਾ ਹੈਗਾ ਸੱਤ ਫੁੱਟ ਤੇ ਐ ਹੈਗਾ ਗਿਆਰਾਂ ਫੁੱਟ, ਐ ਸੱਤ ਫੁੱਟ ਤੇ ਐ ਗਿਆਰਾਂ ਫੁੱਟ, ਤੇ ਆਜੂਗਾ ਬਾਰਾਂ ਫੁੱਟ ਵਾਲਾ ਸ਼ੈੱਡ ਸਹੀ ਪੈ ਜੂਗਾ। ਤੇ ਬਾਕੀ ਆ ਪੁਰਾਣੇ ਖੁੱਡੇ ਦਾ ਗੇਟ ਉਰੇ ਰੱਖਤਾ। ਬਾਕੀ ਬਸ ਸਮਾਨ ਸਾਂਭਦੇ ਆ, ਹੁਣ ਚੱਲਦੇ ਆ ਘਰਾਂ ਨੂੰ, ਰੈਸਟ ਕਰਕੇ ਫਿਰ ਦੇਖਦੇ ਆ ਕੀ ਬਣਦਾ। ਪਹਿਲਾਂ ਤਾਂ ਮੇਰੀ ਐ ਐ ਸੀ ਮਹੀਨੇ ਬਾਅਦ ਪਾਵਾਂਗੇ ਹਨਾ ਯਾਰ, ਪਤਾ ਨਹੀਂ ਫਿਰ ਕੀ ਹੋਇਆ, ਇੱਕਦਮ ਹੀ ਇੱਕਦਮ ਹੀ ਹੁੰਦਾ। ਖੁੱਡੇ ਪਾਉਣ ਦੀ ਸਲਾਹ ਕਿਹੜਾ ਹੈਗੀ ਸੀ, ਆ ਖੜੇ ਕਰਤੇ। ਮੈਂ ਹੀ ਵੀ ਪੰਗਾ ਲੈ ਲਿਆ ਯਾਰ ਹੁਣ ਯਾਰ, ਇਸ ਟਾਈਮ ਪਤਾ ਹੈ ਵੀ ਚਲੋ ਛੱਡੋ ਪਰਾਂ ਯਾਰ, ਬਸ ਪੰਗਾ ਹੀ ਲੈ ਲਿਆ। ਚਲੋ ਦੇਖਦੇ ਹਾਂ ਹੁਣ, ਕਰਾਂਗੇ ਕੁਛ ਨਾ ਕੁਛ ਤਾਂ ਕਰਾਂਗੇ। ਗਾਲਾਂ ਤਾਂ ਚਲੋ ਪੈਂਦੀਆਂ ਹੀ ਰਹਿੰਦੀਆਂ। ਲੋ ਜੀ, ਓਕੇ ਰਿਪੋਰਟਾਂ। ਚਲੋ ਬਾਬੇ ਯਾਰ, ਕਰਦੇ ਹਾਂ ਬਸ ਵਲੋਗ ਦੀ ਐਂਡਿੰਗ, ਮਿਲਦੇ ਹਾਂ ਕੱਲ੍ਹ ਵਾਲੇ ਵਲੋਗ 'ਚ। ਸਾਰਿਆਂ ਨੂੰ ਬਾਏ ਬਾਏ।